ਹਰ ਕੋਈ ਨਹੀਂ ਲਗਾ ਹਾਂਜੀ ਹਰ ਕੋਈ ਨਹੀਂ ਲਗਾ ਤਿੰਨ ਦਿਨ ਹਲੋ ਮੈਂ ਇਧਰ ਸਰ ਅੱਜ ਜਿਹੜਾ ਹੋਟਲ ਦੀ ਚੈੱਕ ਇਨ ਕਰ ਰਹੇ ਹੋ ਅਜੋ ਤੀਰਵਾਈ ਹੈ ਕਿ ਕੀ ਗਲਤ ਇਹ ਵੈਸੇ ਤੇ ਰੁਟੀਨ ਦੀ ਚੈੱਕ ਗਿਆ ਅਸੀਂ ਆਮ ਤੌਰ ਤੇ ਜਿਹੜੇ ਦਰਬਾਰ ਸਾਹਿਬ ਦੇ ਆਸ-ਪਾਸ ਦੇ ਹੋਟਲ ਜਿਹੜੇ ਆ ਇਹਨਾਂ ਦੀ ਚੈਕਿੰਗ ਕਰਦੇ ਰਹਿੰਦੇ ਆ ਤਾਂ ਜੋ ਹੋਟਲਾਂ ਵਿੱਚ ਕੋਈ ਸਮਾਜ ਵਿਰੋਧੀ ਅਨਸਰ ਜਾਂ ਕ੍ਰਿਮੀਨਲ ਜਿਹੜੇ ਪੁਰਾਣੇ ਕੋਈ ਇੱਥੇ ਪਨਾਹ ਲੈ ਕੇ ਸ਼ਹਿਰ ਵਿੱਚ ਕੋਈ ਵਾਰਦਾਤ ਨਾ ਕਰ ਸਕਣ ਕਿਉਂਕਿ ਇਹ ਨਵੇਂ ਸਾਲ ਵੀ ਆ ਰਿਹਾ ਵਾ ਤੇ ਟੂਰਿਸਟ ਵੀ ਬਹੁਤ ਜਿਹੜੇ ਹਰਮਿੰਦਰ ਸਾਹਿਬ ਮੱਥਾ ਟੇਕਣੇ ਆ ਰਹੇ ਨੇ ਸ਼ੀਦਾ ਸਾਹਿਬ ਆ ਰਹੇ ਜਲਿਆਂ ਵਾਲਾ ਬਾਗ ਆ ਰਹੇ ਨੇ ਇਸ ਕਰਕੇ ਟੂਰਿਸਟ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਆਂ ਅਤੇ ਸ਼ਹਿਰ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਆਂ ਜਿਹੜਾ ਵਾ ਇਹ ਸਾਡੀ ਰੁਟੀਨ ਦੀ ਚੱਕ ਹੈ ਅਸੀਂ 2-3 ਦਿਨਾਂ ਬਾਅਦ ਜਿਹੜਾ ਹੋਟਲ ਹੈ ਚੱਕ ਅਕਸਰ ਕਰਦੇ ਰਹਿੰਦੇ ਆਂ ਤੇ ਕੋਈ ਕ੍ਰਿਮੀਨਲ ਵਿਅਕਤੀ ਉੱਥੇ ਬਣਾ ਨਾ ਲੈ ਸਕੇ ਹੋਟਲ 'ਚ ਸਰ ਹੁਣ ਰੋਲਾ ਲੈਣ ਨੂੰ ਕੀ ਕਹਿਣਾ ਚਾਹੂਗਾ ਦਿਨ ਧਿਆਲ ਲੈਣਨਾ ਜੂ ਨਵਾਂ ਸਾਲ ਵੀ ਆ ਰਿਹਾ 25 ਦਸੰਬਰ ਵੀ ਆ ਹੋਟਲਾਂ ਵਾਲਿਆਂ ਨੂੰ ਅਸੀਂ ਪਹਿਲਾਂ ਵੀ ਇਹਨਾਂ ਦੀ ਸਮੇਂ-ਸਮੇਂ ਤੇ ਮੀਟਿੰਗਾਂ ਕਰਦੇ ਰਹਿੰਦੇ ਆ ਹੁਣੇ ਵੀ ਇਹਨਾਂ ਨੂੰ ਹਦਾਇਤ ਕੀਤੀ ਜਾਂਦੀ ਆ ਕਿ ਹੋਟਲ ਵਿੱਚ ਜਿਹੜਾ ਵੀ ਗੈਸਟ ਠਹਿਰਦਾ ਵਾ ਉਹਦੀ ਪ੍ਰੋਪਰ ਰਜਿਸਟਰ ਵਿੱਚ ਐਂਟਰੀ ਕਰਨ ਉਹਦਾ ਆਈਡੀ ਪ੍ਰੂਫ ਲੈਣ ਅਤੇ ਜੇਕਰ ਕੋਈ ਸ਼ੱਕੀ ਆ ਸ਼ੱਕ ਪੈਂਦਾ ਕਿਸੇ ਤੇ ਤੇ ਤੁਰੰਤ ਜਿਹੜਾ ਲੋਕਲ ਪੁਲਿਸ ਨੂੰ ਉਹਦੀ ਇਤਲਾਹ ਦੇਣ ਅਤੇ ਆਪਣਾ ਰਿਕਾਰਡ ਮੇਨਟੇਨ ਰੱਖਣਗੇ ਠੀਕ ਆ ਹੋਟਲ ਦੇ ਚੈਕ-ਇਨ ਦੌਰਾਨ ਕੋਈ ਸਭ ਅਣਪਛਾਤੇ ਬੰਦੇ ਜੋ ਫੜੇ ਗਏ ਜਾਂ ਕੋਈ ਸਾਹਮਣੇ ਆਵੇ ਹਰੇ ਚੈਕ-ਇਨ ਚੱਲ ਰਹੀ ਆ ਚੈਕਿੰਗ ਦੌਰਾਨ ਜੇ ਕੋਈ ਇਤਰਾਜ਼ ਹੋਈ ਚੀਜ਼ ਮਿਲੀ ਜਾਂ ਕੋਈ ਜਿਹੜਾ ਕ੍ਰਿਮੀਨਲ ਵਿਅਕਤੀ ਕੋਈ ਫੜਿਆ ਗਿਆ ਤਾਂ ਉਸਦੇ ਖਿਲਾਫ ਕਾਨੂੰਨ ਸਾਡ ਜਿਹੜੀ ਕਾਰਵਾਈ ਕੀਤੀ ਜਾਏਗੀ। ਲੋਕਾਂ ਨੂੰ ਵੀ ਅਪੀਲ ਕਰਨਾ ਚਾਹੀਦਾ। ਲੋਕਾਂ ਨੂੰ ਉਹ ਅਪੀਲ ਕਰਦੇ ਵੀ ਪੁਲਿਸ ਉਹਨੇ ਸੁਰੱਖਿਆ ਲਈ 24 ਘੰਟੇ ਦਿਨ ਰਾਤ ਪਹਿਰਾ ਦੇ ਰਹੀ ਆ। ਉਹ ਨਿਸ਼ਚਿੰਤ ਹੋ ਗਿਆ ਆਪਣੇ ਸ਼ਹਿਰ ਵਿੱਚ ਅਖਰੀਦੋ ਪ੍ਰੋਤ ਕਰਨਾ ਟੂਰਸਟ ਜਿਹੜੇ ਆ ਰਹੇ ਉਹਨਾਂ ਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ ਆ। ਪੁਲਿਸ ਉਹਨਾਂ ਦੇ ਨਾਲ ਆ ਜੇਕਰ ਕੋਈ ਸ਼ੱਕੀ ਵਿਅਕਤੀ ਜਾਂ ਕੋਈ ਸ਼ੱਕੀ ਵਸਤੂ ਨੂੰ ਨਜ਼ਰ ਆਉਂਦੀ ਆ ਤੇ ਤਰੋਂ ਤੁਸੀਂ ਤਲਾਸ਼ ਕੰਟਰੋਲ ਰੂਮ ਤੇ ਦੇਣ ਜੀ। ਲਗੇਗੇ ਇੱਕ ਹੋਰ ਐਡਿਟ ਕਰ ਸਕਦਾ ਅਧਿਕ ਪ੍ਰਗਤੀ ਤੁਹਾਨੂੰ ਹੈ ਫੈਮਲੀ ਜੈਕਸਨਿੰਗ ਹੈ ਚੈਪਟਰੀਸ ਫੈਮਲੀ ਜੈਕਸਨ ਨਹੀਂ ਨਹੀਂ ਜੈਕਸਨ ਹੋਟਲ ਦਾ ਨਾਮ ਜੀ ਹੈ ਪ੍ਰਿਆਸ਼ ਹੋਮਸਟੇ ਹਾਂਜੀ ਪ੍ਰਿਆਸ਼ ਹੋਮਸਟੇ ਸਬਸਕ੍ਰਾਈਬ ਟੂ 1 ਇੰਡੀਆ ਚੈਨਲ ਐਂਡ ਨੈਵਰ ਮਿਸ ਐਨ ਅਪਡੇਟ